ਤੇ ਤੂੰ ਅਨਪੜ੍ਹ ਆ ਤਾਂ ਸਾਰੇ ਤਾਂ ਨਹੀਂ ਅਨਪੜ੍ਹ ਤੁਰੇ ਫਿਰਦੇ।
ਮਾਲ ਦੇ ਮੁੱਲ ਪਾ ਬਸ।
PhD ਵੀ ਵਿੱਚ ਤੁਰੇ ਫਿਰਦੇ ਆ ਮੇਰੇ ਵਰਗੇ।
ਮਾਲ ਦੇ ਮੁੱਲ ਪਾ।
ਲਿਆ ਫਿਰ ਪਾਤੀਆਂ ਤਾਂ।
ਉਹ ਜਰਾ ਓਏ।
ਉਹ ਲਿਆ ਪਾਤੀਆਂ ਯਾਰ, ਫੜਾ ਉਰੇ।
ਨਹੀਂ ਪੈਂਦੀਆਂ ਪੂਰੇ ਤਾਂ ਮੈਨੂੰ ਪਤਾ ਨਾ ਘਟਦੇ ਆ, ਤੈਨੂੰ ਦੱਸਾਂ।
ਘਟਣਗੇ ਕਿੰਨੇ ਕੁ ਫਿਰ? ਵਾਧੇ ਵੀ ਹੈ ਨਹੀਂਗੇ ਜੇ ਘਟਦੇ ਆ ਤਾਂ।
ਘਟਦੇ ਆ, ਉਹ ਘਟਦੇ ਆ, ਪੈਸੇ ਘਟਦੇ ਆ।
ਘਟਦੇ ਆ ਤਾਂ ਵਾਧੇ ਵੀ ਨਹੀਂ।
ਮੰਡੀਆਂ 'ਚ ਕਿਵੇਂ ਆਵਾਂਗੇ?
ਅਰੇ ਸ਼ਮਾ, ਇਹਨੂੰ ਪੈਸੇ ਦੇ ਯਾਰ।
ਮੰਡੀਆਂ 'ਚ ਕਿਵੇਂ ਆਵਾਂਗੇ ਅਸੀਂ? ਉਹ ਮੰਡੀਆਂ 'ਚ ਕਿਵੇਂ ਆਵਾਂਗੇ?
75 ਦਿੱਤਾ ਇੱਕ ਉੱਤੇ 20 ਤੋਂ
ਹਾਂ,
ਉਹ ਮੰਡੀਆਂ 'ਚ ਕਿਵੇਂ ਆਵਾਂਗੇ ਅਸੀਂ?
21,000।
ਕਿਵੇਂ ਆਵਾਂਗੇ ਮੈਨੂੰ ਦੱਸੋ।
ਮੰਡੀਆਂ 'ਚ ਨਾ ਆਉਂਗੇ ਫਿਰ ਕਿਹੜਾ ਇੱਥੇ ਕੋਈ ਕੰਮ ਖੜ ਜੂ?
ਫਿਰ ਮਾਲ ਤਾਂ ਲਿਆਉਣਾ ਪਊਗਾ ਨਾ ਤੁਹਾਡੇ ਵਾਸਤੇ।
ਮਾਲ ਤਾਂ ਲਿਆਉਣਾ ਪਊਗਾ।
ਅਸੀਂ ਆਵਾਂਗੇ, ਤੁਸੀਂ ਆਓਗੇ।
ਐ ਨੂੰ ਕੋਈ ਮਾਲ ਇੱਥੇ ਜੀ। ਫੜਾ ਪੈਸੇ
ਕਿੰਨੇ ਦੇ ਉਹਨੇ ਦੇ ਪੌਣੇ ਦੇ ਕਦੋਂ ਦੇ ਪਾ ਦਿੰਦੇ?
ਦੇ, ਪੈਸੇ। ਓਏ ਹੈ ਹੀ ਮਾਲ ਇੰਨੇ ਦਾ, ਹੁਣ ਖੜਾ ਕਿੰਨਾ ਚਿਰ, ਕਿੰਨਾ ਕੁ ਚਿਰ ਖੜਾ ਰਹੇਗਾ?
ਉਹ ਹੁੰਦਾ ਤਾਂ ਬਾਅਦ
ਨਾਲੇ ਕਿੰਨਾ ਨੇ
ਆ ਬਾਈ ਯਾਰ ਦਾ ਇਹਨਾਂ ਲਾਤਾ, ਤੂੰ ਕੀ ਗੱਲ ਬਾਈ ਇਹਨਾਂ?
ਚੱਲ ਲਾਤਾ ਹੋਊਗਾ, ਦੇ ਦੇ ਬਈ, ਉਹਨੂੰ ਦੇ ਦੇ।
ਹਾਂ ਬੋਲ
ਲਾਇਆ?
ਹਾਂ, ਦੇ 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 ਦੇ।
ਵੈਸੇ ਯਾਰ ਹੋਰ
ਲੈ ਫੜੋ ਬਾਈ ਦੀਆਂ।
22।
ਫੜ ਫੜ,
ਹਾਂ,
ਤੇ ਬੋਲ ਅਸੀਂ ਕੀ ਕਰਨਾ?
ਆ ਜਾ,
22,000 ਤੋਂ ਬੱਕਰੇ ਸਾਨੂੰ ਅਸੀਂ ਕੋਈ ਵੀ ਨਹੀਂ
ਕਿੰਨੇ ਲਾਇਆ?
ਆ ਜਾ, ਫੜ।
ਦਿੱਤੀਆਂ।
22।
22 ਨਹੀਂ।
22 ਲਾਇਆ।
ਇੱਧਰ ਹੋ ਜਾ ਯਾਰ,
ਗੋਰੇ ਇੱਧਰ ਆ ਦੋਏ,
ਉਹ ਯਾਰ ਵੀਡੀਓ ਭਰੀ ਜਾਂਦੇ ਯਾਰ,
ਕੀ ਹੈ ਤੈਨੂੰ ਯਾਰ?
ਆਗੇ ਭੁੱਕੜ ਦੇ ਮੂਹਰੇ ਹੋ ਜਾਣਗੇ।
ਹੁਣ ਖਾ ਕੇ
ਅੱਗੋਂ ਹੋ ਜਾਣਗੇ ਬੱਕਰੇ ਖਰੀਦਦੇ ਆ।
22 ਲਾਇਆ,
ਨਹੀਂ ਵੀ।
20 ਲਾਇਆ।
ਵੀ ਐ ਤਾਂ ਹੁਣ ਤੁਸੀਂ ਕੁਛ ਕਰੀ ਉਹ ਐ ਤਾਂ ਹੁਣ ਬਾਅਦ ਕੁਛ ਕਹੀ ਜਾਣਾ ਤੁਸੀਂ।
ਲੈ ਦੱਸ, ਉਹਨੇ ਤਾਂ 20 ਲਾਇਆ।
ਹੁਣ ਤੂੰ ਵੀ ਕਹਿ ਗਿਆ ਮੈਂ ਨਹੀਂ ਲਾ ਕੇ ਗਿਆ, ਫਿਰ ਮਾਲ ਦੇ ਮੁੱਲ ਪਾਓ।
ਚੱਲ ਛੱਡ, ਹੁਣ ਪਾ ਲੈਣ ਦੇ।
21 ਜੇ ਲਾਉਣੇ ਤੇ ਪਾਉਣੇ ਤਾਂ ਪਾ ਦੇ।
ਉਹ ਅਸੀਂ ਅੰਗਰੇਜ਼ੀ ਜਾਣਦੇ ਤੇ ਫਿਰ ਤਾਂ ਜ਼ਰੂਰੀ ਇੱਥੇ ਬੱਕਰੇ ਖਰੀਦਣੇ ਸੀ।
ਤੇ ਤੂੰ ਅਨਪੜ੍ਹ ਆ ਤਾਂ ਸਾਰੇ ਤਾਂ ਨਹੀਂ ਅਨਪੜ੍ਹ ਤੁਰੇ ਫਿਰਦੇ।
ਮਾਲ ਦੇ ਮੁੱਲ ਪਾ ਬਸ, ਮਾਲ ਦੇ ਮੁੱਲ ਪਾ,
PhD ਵੀ ਵਿੱਚ ਤੁਰੇ ਫਿਰਦੇ ਆ ਮੇਰੇ ਵਰਗੇ।
ਕਿੰਨੇ ਪਾਉਣੀ ਹੈ?
ਮਾਲ ਦੇ ਮੁੱਲ ਪਾ, ਮਾਲ ਦੇ
21,000 ਦੇ, 21 ਦੇ।
ਬੋਲ।
ਇੱਕੋ ਗੱਲ 22,000 ਦੇ ਬਾਅਦ ਜਾ ਤੇਰੇ ਵਾਸਤੇ, ਤੇਰੇ ਵਾਸਤੇ ਹੁਣ ਤੇਰੇ ਵਾਸਤੇ ਹੈ।
ਉਹ ਨਹੀਂ ਪੈਂਦੇ। ਆ ਪੈਸੇ ਦੇ ਓਏ ਰੇਸ਼ਮਾ,
ਆ ਜਾ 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 ਪੌਣੇ ਪਵਾ ਲੈ ਹੁਣ ਤੇਰੇ ਵਾਸਤੇ।
ਪੈਸੇ ਦੇ ਉਰੇ ਯਾਰ।
ਕੁਛ ਕਰੀ ਜਾ ਹੁਣ ਤੂੰ, ਸਾਨੂੰ ਅਸੀਂ ਵੀ ਪੈਸੇ ਪੂਰੇ ਕਰਨੇ ਆ।
ਓਏ ਪੈਸੇ ਪੂਰੇ ਨਹੀਂ ਹੁੰਦੇ ਫਿਰ ਮੇਰੇ ਹਿਸਾਬ ਨਾਲ ਤਾਂ ਹੁਣ।
ਬਸ ਹੁਣ ਬੋਲਣਾ ਹੁਣ ਹੁਣ ਜਾ ਹੁਣ ਫਿਰ ਪਾ ਤੇਰੇ ਬਸ, ਤੇਰੇ ਵਾਸਤੇ ਹੁਣ ਮੈਂ ਉਹਦੀ ਮੈਂ ਕਿਹਾ ਚੱਲ ਆਪਣਾ ਬੇਲੀ ਆ, ਆਪਣਾ ਬੇਲੀ ਆ ਤਾਂ ਦੇਈਏ ਨਾ ਅਸੀਂ।
ਨਹੀਂ ਪੈਸੇ ਯਾਰ 21,000। ਬਸ ਇਹ ਵੀ ਤੇਰੇ ਵਾਸਤੇ ਹੈ, ਤੈਨੂੰ ਡਿਸਕਾਊਂਟ ਹੀ ਹੈ ਇਹ।
ਆਪਦਾ ਮਾਲ ਆਪਦਾ ਬੰਦਾ ਖਾ ਲੈਣ ਕੋਈ ਦੁੱਖ ਨਹੀਂ ਆਉਂਦਾ ਕਿਸੇ ਨੂੰ।
ਅੱਜ ਤੈਨੂੰ ਡਿਸਕਾਊਂਟ ਹੀ ਹੈ। ਹਾਂ,
ਆਪਦਾ ਬੇਲੀ ਖਾ ਲੈਣ ਕੋਈ ਦੁੱਖ ਨਹੀਂ।
20,000 ਦੀ।
21 21।
ਇਹ ਨਾ ਇੱਕ ਹੀ ਨਹੀਂ, ਜਿਹੜੀ ਗੱਲ ਤੈਨੂੰ ਮੈਂ ਆਖੀ ਉਹ ਗੱਲ ਤੇ ਆ।
20,000 ਦੀ।
ਉਹ ਤੂੰ ਪੈਸੇ ਫੜਾ ਉਰੇ। ਉਹ ਲਈਏ ਪਰੇ।
ਜਿਹੜੀ ਗੱਲ ਤੇ ਮੈਂ ਆਖਿਆ ਨਾ ਉਸ ਗੱਲ ਤੇ ਆ।
30,000।
ਉਹ ਕਿਉਂ ਵਿੱਚ ਪਾਉਣਾ ਕੱਢ ਕੇ ਪੈਸੇ, ਮੈਂ ਮਰੀ ਜਾਨਾ ਗਾ।
ਜਿਹੜੀ ਗੱਲ ਮੈਂ ਆਖੀ ਨਾ ਉਹਦੇ ਪਾ।
ਤੂੰ ਤਾਂ ਬਹੁਤ ਕੁਝ ਕਹੇਗਾ, ਤੂੰ ਤਾਂ ਕਹੇਗਾ ਆਹ ਬੂਝ ਮਾਰੋ ਸਾਲਾ, ਤੇਰੇ ਪਿੱਛੇ ਅਸੀਂ ਥੋੜੀ ਮਰਨਾ।
ਆਪਣਾ ਬੇਲੀ ਆ ਸਾਡਾ, ਕੋਈ ਬਗਾਨਾ ਨਹੀਂ ਉਹ, ਉਹਨੂੰ ਵੱਢਾਂਗੇ ਅਸੀਂ, ਬਾਹਰੋਂ ਨਹੀਂ ਮਿਲਦੀ, ਸਾਨੂੰ ਪਤਾ ਹੈ।
ਲੈ ਫੜ, 1 2 3 4 5 6 7 8 9 10 11 12 13 14 15 16 17 18 19 20।
ਕਿੰਨੇ ਮੈਨੂੰ ਦੱਸਣਾ ਗਣਾ।
ਆ ਜਾ ਕੇ ਉਹ ਤੂੰ ਉਹ ਨਹੀਂ ਪੈਂਦੇ, ਤੇਰੀ ਕਸਮ ਜੇ ਪੈਂਦੇ ਹੁਣ।
ਤੈਨੂੰ ਜਿਹਨੇ ਆਖੇ ਨਾ ਉਹਨੇ ਤੈਨੂੰ। ਉਹ ਮੇਰੀ ਬਾਈ ਸੁਣੇ, ਮੈਂ ਸਾਨੂੰ ਪੈਸੇ ਨਹੀਂ ਪੂਰੇ ਹੁੰਦੇ, ਮੈਂ ਦੱਸ ਤਾਂ ਮੈਂ ਵੀ ਰੱਖ ਦੂੰਗਾ, ਮੇਰੇ ਮੈਂ ਵੀ ਰੱਖ ਦੂੰਗਾ ਤੇਰੇ, ਮੈਂ ਵੀ ਰੱਖ।
ਆ ਭਰਾ ਨਹੀਂ, ਭਰਾ ਨਹੀਂ, ਭਰਾਵਾ ਮੇਰਿਆ ਵੱਡੇ ਵੀਰ ਜੀ, ਜਿਹੜਾ ਕੁਝ ਪਿਆ ਆ ਨਹੀਂ ਪੈਂਦੇ,
ਉਹ ਬਾਈ ਜੀ, ਸਾਨੂੰ ਨਹੀਂ ਫਰਕ ਪੈਂਦਾ, ਨਹੀਂ ਪੈਂਦਾ ਇਹ ਤੈਨੂੰ ਮੈਂ ਤੇ ਜਨਾਬ ਦਾ ਬੇਲੀ ਖੜਾ, ਮੈਨੂੰ ਪਤਾ।
ਚੱਲ ਬਸ ਨਹੀਂ ਪੈਂਦਾ, ਛੱਡ ਲੈ ਫੜਾ।
ਨਹੀਂ ਪੈਂਦੇ ਭਾਈ, ਭਾਈ ਦੇ ਨਹੀਂ ਪੈਂਦੇ। ਉਹ ਤੂੰ ਪਰੇ ਹੋ
ਉਹ ਨਹੀਂ
ਨਹੀਂ, ਮੈਂ ਤੈਨੂੰ ਹੁਣ ਕਹਿ ਤਾ, ਫਿਰ ਸਮਝਿਆ ਕਰ ਗੱਲ, ਮੈਂ ਸਾਡੀ ਵੀ ਸਮਝਿਆ ਕਰ।
ਜਾ, ਕੋਈ ਜ਼ਿਆਦੇ ਕਾਹਲੀ ਹੈ। ਤੂੰ ਮੰਨ ਵੀ ਜਾਇਆ ਕਰ, ਮੰਨ ਵੀ ਜਾਇਆ ਕਰ ਮੇਰੀ ਗੱਲ।
ਉਹ ਮਨ ਸਾਡੀ ਵੀ ਮੰਨ, ਸਾਨੂੰ ਕੋਈ ਘਰੋਂ ਪੱਲਿਆਂ ਪਈ ਜਾਂਦੇ ਆ।
ਹਾਂ, ਕੋਈ ਗੱਲ ਨਹੀਂ, ਮੰਨ ਵੀ ਜਾਇਆ ਕਰ, ਮੰਨੀ ਦੇ ਹੁੰਦਾ।
ਨਹੀਂ ਮੰਨਿਆ ਪਏ ਬਾਈ, ਦੱਸੋ ਵੀ 21,000 ਦਿੰਦੇ ਆ।
ਜੇ ਪੈਂਦੇ ਹੁੰਦੇ ਤੇਰੀ ਕਸਮ ਮੈਂ ਪਾ ਦਿੰਦਾ। ਲੈ ਲੈ,
ਦੇਣੇ ਦਾ ਨਹੀਂ ਦਿੰਦੇ ਫਿਰ।
ਉਹ ਦਿੰਦੇ ਆ, ਦਿੰਦੇ ਕਿਉਂ ਨਹੀਂ? ਉਰੇ ਛੱਡੋ ਤਾਂ ਸਹੀ।
ਨਹੀਂ ਫਿਰ ਆਪਣੇ ਬਿੱਲੇ ਤੋਂ ਆਪਣੇ ਬਿੱਲਾ ਬੜਾ ਮੇਰੇ ਕੋਲ ਤੇਰੇ ਬਹੂ ਕੋਲ ਕਰਤੀ ਲੈ।
ਆ ਬਿੱਲਾ ਕੋਈ ਨਹੀਂ, ਆ ਫਕੜ, ਆ ਫੜ।
ਉਹ ਬੜਾ ਮੰਨ ਤੁਸੀਂ, ਮੈਂ ਤੈਨੂੰ ਜਿੱਤੇ ਰਾਹ ਪਾਤਾ, ਤੈਨੂੰ ਰਾਹ ਪਾਤਾ, ਤੈਨੂੰ ਫਿਰ ਵੀ ਤੂੰ ਨਹੀਂ।
ਹਾਂ, ਕੀ ਕਹਿੰਦਾ ਹੁਣ? ਕੀ ਕਹਿੰਦਾ? ਉਹ ਯਾਰ ਨਹੀਂ ਪੈਂਦੀ 22,000 ਦੇ ਯਾਰ, ਜੇ ਪੈਂਦੇ ਹੁਣ।
ਮੈਂ ਕਿਹਾ ਬਾਈ ਦੀ ਪਵਾ ਲੈ, ਪਰ ਤੈਨੂੰ ਕਹਿੰਦਾ ਬਾਈ ਦੀ ਮੈਂ ਕਿਹਾ ਪਾ ਲੈ, ਹੋਰ ਕੀ ਫਿਰ?
ਉਹਨੇ 20 ਲਾਏ ਸੀ, ਮੈਂ ਤਾਂ 21 ਕਰਤਾ।
ਚਲੋ, ਉਹ ਤਾਂ ਅਗਲਾ ਪੰਜ ਵੀ ਲਾਊਗਾ, ਉਹਦੀ ਗੱਲ ਛੱਡ।
ਹਾਂ,
ਉਹਦੀ ਛੱਡ, ਉਹਦੇ ਤੇ ਸਾਡਾ ਬੇਲੀ ਆ
ਛੱਡ ਯਾਰ, ਕਿਉਂ ਵੀ ਕਰਿਆ 4 ਘੰਟੇ ਹੋ ਗਏ ਸੌਦਾ ਕਰੀ
ਲਗਾਈ ਕਰਦੇ ਯਾਰ। ਓਏ
ਸਾਡੇ ਜਾ ਤੂੰ ਯਾਰ
ਜਾਣਾ।
ਪਾਲਾ ਯਾਰ, ਜੇ ਪਾਉਣੇ ਆ ਤਾਂ ਮਾਰੀ ਜਾਂਦਾ।
ਕਿਤੇ। ਮੈਂ ਤੈਨੂੰ ਹੁਣ ਤੈਨੂੰ ਰਾਹ ਪਾਇਆ, ਤੈਨੂੰ ਫਿਰ ਵੀ ਨਹੀਂ ਮੰਨਦਾ, ਸਾਡੇ ਕੋਲ ਬਾਹਰੋਂ ਨਹੀਂ ਮਿਲਦੀਆਂ, ਰਾਹ ਪਾ।
ਪੈਂਦਾ ਨਹੀਂ, ਜੇ ਪੈਂਦਾ ਹੋਵੇ ਮੈਂ ਪਾ ਦਿੰਦਾ। ਪੈਸੇ ਫੜ, ਕਹੀ ਜਾਂਦਾ ਲਿਖਾਈ ਆਪੋ ਆਪਣੀ ਆ।
ਛੱਡ ਦੇ, ਛੱਡ ਦੇ।
ਕਿਉਂ ਮੈਂ ਰੇਡ ਰੇਡ ਕਰੀ ਜਾਂਦੇ ਆ ਮੁੜ ਕੇ ਘੰਟੇ ਨੂੰ ਰੇਟ ਰੇਗ, ਘੰਟੇ ਨੂੰ ਰੇਟ ਰੇਗ।
ਉਹ ਯਾਰ ਮੈਂ ਮਾਲ ਦੇ ਮੁੱਲ ਦੇਣ ਵਾਲਾ ਦੇਈ ਜਾਂਦੇ, ਤੈਨੂੰ ਮਾਲ ਦੇ ਮੁੱਲ ਦੇਈ ਜਾਂਦੇ।
ਰੋਹੀ ਮੰਨ ਜਾ ਕਰ, ਰੋਹੀ ਮੰਨ ਜਾ ਕਰ, ਤੇਰੀ ਕਸਮ ਜੇ ਪੈਂਦਾ ਹੁੰਦਾ ਮੈਂ ਪਹਿਲਾਂ ਹੀ ਪਾ ਦਿੰਦਾ, ਪਹਿਲਾਂ ਤੱਤੇ ਸੌਦੇ ਚ ਪਾ ਦਿੰਦਾ।
500 ਰੁਪਏ ਦੇ ਦਫਾ ਕਰ। ਬਸ 200 ਤੋਂ ਬਸ 2 2 2 300 ਤੋਰ
ਇਹ ਤੂੰ ਪੁੱਛ।
ਪੱਤੇ
ਦੇ ਬੱਤੀ ਯਾਰ,
ਹਾਂ, ਦੇ ਦੇ ਪਰੇ, ਲੈ ਪੈਸੇ ਦੇ ਓਏ।
ਸੱਤੇ ਮਾਲ ਦੇ ਮੁੱਲ ਪਾਈ ਜਾਂਦੇ।
ਦੇ ਬੱਤੀ। ਇਹ ਕੀ
ਉਹ ਫੜਾ ਦੇ ਪਰੇ, ਛੱਡ ਛੱਡ।
ਉਹ ਨਹੀਂ ਬਾਈ ਦੇਣੀਆਂ, ਉਹ ਨਹੀਂ ਦੇਣੀਆਂ, ਉਹ ਨਹੀਂ ਦੇਣੀਆਂ, ਨਹੀਂ ਦੇ, ਉਹ ਨਹੀਂ ਦੇਣੀਆਂ ਯਾਰ।
ਓਏ ਹੋ ਗਈ ਗੱਲ ਉਧਰ ਸਾਰੇ ਪਾਸੇ, ਉਹ ਛੱਡ ਦੇ, ਗੱਲ ਹੋ ਗਈ, ਦੇ ਦੇ ਪਰੇ।
ਕਿਉਂ ਯਾਰ?
ਉਹ ਕਹੀ ਜਾਂਦਾ ਨਹੀਂ ਜਾ, ਟਿਕ ਜਾ ਤੂੰ, ਛੱਡ ਦੇ, ਉਹਦੇ ਨਾਲ ਗੱਲ ਹੋ ਗਈ, ਸਰੋਹੀ ਨਾਲ ਗੱਲ ਕਰੋ।
ਕਿੰਨੇ ਦੀਆਂ? ਕਿੰਨੇ ਦੀਆਂ?
ਉਹ ਛੱਡ
ਕਿੰਨੇ ਦੀਆਂ?
ਓਏ ਕੀ ਦੀਆਂ ਕਹੀ ਜਾਂਦੇ, ਉੱਥੇ ਹੀ ਖੜਾ ਸੀ।
ਦੇ ਜਿੰਨੇ ਲਾਏ ਆ।
ਓ ਯਾਰ ਨਹੀਂ ਦੇਣੀਆਂ, ਉਹ ਨਹੀਂ ਦੇਣੀਆਂ, ਐਵੇਂ ਮਰੀ ਜਾਂਦਾ ਬਾਉੜ ਯਾਰ, ਇਹਨੂੰ ਕੀ
ਓਏ ਜੇ ਹੁੰਦਾ ਹੁੰਦਾ ਤੇਰੀ ਕਸਮ ਪੈ ਜਾਂਦਾ, ਛੱਡ ਦਿਆ ਕਰ। ਬੋਲ।
ਛੱਡ ਓਏ ਭਾਈ, ਭੈਣ ਦੇ ਤੇ ਇੱਥੇ ਖੱਟੇ ਫੱਟੇ ਸਾਰਾ ਲੈ ਬਾਈ।
ਕਹਿਣਾ ਬਾਈ ਯਾਰ।
ਓਏ ਭੈਣ ਦੇ ਇੱਥੇ ਵਪਾਰ ਹੀ ਕਰ ਜਾ ਬਹੁਤ ਤੂੰ ਖਾ ਤੈਨੂੰ।
ਉਹ ਕੀ ਖਾਣਾ ਨੇ ਤੂੰ ਮੈਂ
ਵਾਹ ਵਾਹ ਬੱਚੋ, ਵਾਹ ਵਾਹ ਬੱਚੋ।
ਓਏ ਮੇਰੀ ਗੱਲ ਸੁਣੋ,
ਸਾਨੂੰ ਜਿਹੜੇ ਘਟੇ ਉਹ ਤਾਂ ਘੱਟ ਗਏ।
ਘਟ ਗਏ, ਚੱਲ ਬਦਲਣਗੇ ਵੀ ਇਹਨੂੰ ਵੀ ਮਾੜੇ ਮੋਟੇ।
ਹਾਂ, ਘੱਟ ਗਏ, ਸਾਡੇ ਤੇ ਗਏ। ਓਏ ਇਹ ਤਾਂ ਹੁਣ ਉਹਨੂੰ ਪਤਾ, ਅੱਗੇ ਆਊਗਾ ਸਾਹਮਣੇ ਨੂੰ ਪਤਾ ਹੈ ਜੀ, ਸਾਨੂੰ ਹੀ ਪਤਾ ਤਾਂ।
ਤੇ ਫੇਰ
ਇਹ ਗੱਗੀ ਕਹਿੰਦੇ ਆ, ਮੈਨੂੰ ਪਤਾ ਹੁੰਦਾ ਵੀ ਕਿੱਥੇ ਜਾ ਕੇ ਬੰਦਾ ਟੁੱਟੂਗਾ ਇਹਨੂੰ।
ਹਾਂ,
ਗੰਜਿਆਂ ਨੂੰ ਕੰਘੇ ਵੇਚੇ ਹੋਏ ਤੇਰੇ ਬਾਈ ਨੇ, ਅੰਨਿਆਂ ਨੂੰ ਗਲੇਲਾਂ ਵੰਡੀਆਂ ਹੋਈਆਂ।
ਹੁਣ ਲਿਖਾਈ ਕਰਾ ਦੇ ਸਾਨੂੰ ਇਹਨਾਂ ਦਾ ਮਾਰ, ਬਸ ਲਿਖਾਈ ਕਰਾ ਲਓ।
ਆਹ ਲੈ ਫੜੋ, ਇਹ ਤਾਂ ਗੱਲ ਹੀ ਨਹੀਂ ਹੁੰਦੀ।
ਉਹ ਤਾਂ ਇਹ ਤਾਂ ਬਿੱਲੇ ਬਿੱਲਾ
ਓਏ ਨਾ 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 ਨਾ, ਤੂੰ ਆਪਣੇ ਉੱਤੇ ਕਾਊਂਟਰ ਤੇ ਲੈ ਕੇ ਚੱਲ।
ਹਾਂ, ਨਾ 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 ਨਾ।
ਹੁਣ ਇਹਨਾਂ ਨਾਲ ਮੈਂ ਕਰੂੰ ਗੱਲ, ਉਹ ਮੂਵੀ 'ਚ ਆ ਗਏ। ਉਹ ਇਸੇ ਕਰਕੇ ਲਾਏ ਅੱਜ ਕੈਮਰੇ ਵਾਲੇ, ਕੈਮਰੇ ਵਾਲੇ ਇਸੇ ਕਰਕੇ ਹੀ ਲਾਏ ਅੱਜ। ਓਏ ਜਿਹੜੀ ਸੋਹਣੀ ਆ ਉਹ ਤਾਂ ਭੇਜਤੀ। ਹਾਂ, ਲੈ ਜਾ 10,000 ਦੀ ਆਫਰ ਹੀ ਆ ਤੈਨੂੰ,
ਨਹੀਂ ਯਾਰ, ਨਾ ਨਾ,
ਮੰਨ ਜਾ।
ਚਾਰ ਡੰਗਰ ਖੜੇ
ਚਾਚੀ ਹੈਗੀ ਐ, ਚਾਚੀ ਸਾਡੀ ਹੈਗੀ ਐ।
ਹੈਗੀ।
ਮੂਲੀ ਨਾਲੋਂ ਗੰਢਾ ਚੰਗਾ, ਤੀਵੀਂ ਨਾਲੋਂ ਬੰਦਾ ਰੰਡਾ ਚੰਗਾ। ਮੰਨ ਜਾ ਗੱਲ ਮੇਰੀ। ਆ ਲੈ, ਤੁਹਾਡੇ ਨਾਲ ਤਾਂ ਗੱਲ ਹੋ ਗਈ ਨਾ, ਜਿੰਨੇ ਪੈਸੇ
ਕੋਈ ਬੋਟ ਨਹੀਂ ਜੁਦੇ।
ਨਹੀਂ ਨਹੀਂ, ਅਭੀ ਮੈਂ
ਦੇਣੇ ਆ।
ਉਹ ਸਾਨੂੰ
ਗੱਲ ਤੇਰੀ ਗੱਲ ਕਰ।
ਉਹ ਅਸੀਂ ਆਪ ਸਮੇਂ ਗੱਲ ਕਰਦੇ ਆ।
ਪਤਾ, ਅਸੀਂ ਵੀ ਧਰੀ ਜਾਂਦੇ ਆ,
ਤੂੰ ਆ
ਇਹਨੂੰ ਮੈਂ ਕਿਹਾ ਜਿਹੜੀ ਉਹ ਪੱਟ, ਉਹ ਪੱਟ ਬੰਨੀ ਆ ਨਾ ਚਿੱਟੀ ਇੱਧਰ, ਉਹਦੇ ਨਾਲ ਮੈਂ ਕਿਹਾ ਤੇਰਾ ਮੈਂ ਕਰਨਾ ਵਾਂਗਾ ਟੋਟਾ।
ਬਾਹਰੋਂ ਨਹੀਂ ਮਿਲਦੀਆਂ, ਪਰ ਹੁਣ ਸਾਨੂੰ ਮਾਲ ਬਣਾਉਣਾ ਔਖਾ ਹੈ ਖੜਾ, ਪਿੱਛੋਂ ਨਹੀਂ ਮਿਲਦਾ ਮਾਲ, ਨਹੀਂ ਤਾਂ ਅੰਮ੍ਰਿਤਸਰ ਲੈ ਕੇ ਜਾਂਦਾ ਮੈਂ ਆਪ ਖੁਦ। ਆਉਂਦਾ ਘੱਟ Tungwali Mandi ਤੇ ਮੈਂ ਵੇਖ ਕੇ ਮੈਨੂੰ ਡਲ ਘੁੰਮਦੇ ਇੱਥੇ
ਅੰਮ੍ਰਿਤਸਰ ਨਾ ਚੰਦਰਕਾਂਤਾ ਦਿਖਾਉਂਦੇ ਆ।
ਕੀ ਰਾਤ ਭੈਣ ਚ ਰਾਤ ਨੂੰ 4 ਵਜੇ 1 ਵਜੇ ਬਿੱਲ
ਹਾਂ, 10,000 ਦਾ,
ਉਹਨੂੰ ਹਜੇ ਮਹਿੰਗੀਆਂ ਲੱਗਦੀਆਂ,
ਬੈਠ ਕੇ ਅਗਲਾ ਪਾਸੇ ਜਾਂਦਾ।
10,000 ਦਾ 9300 ਦਿੰਦੇ ਆ,
ਕੋਈ ਚੱਕਰ ਨਹੀਂ, ਖੜੀਆਂ ਰਹਿਣ ਦੇ।
ਅੱਛਾ, ਮੈਂ ਕਹਿੰਦਾ ਗੱਡੀ ਭਰ ਲੈ ਇੱਥੋਂ, ਜਿਹੜੇ ਭਾਅ ਵਿਕੀ
ਐਂ ਕਰਕੇ ਫੜਾ ਦਿੰਦੇ 9300 10,000 ਦਾ।
ਐ ਥੋੜੀ ਹੈ।
ਬਾਹਰੋਂ ਨਹੀਂ ਮਿਲਦੀਆਂ।
ਉਹ ਇੱਧਰ ਨੂੰ ਹੋਏ ਤੂੰ ਮੂਹਰੋਂ।
ਇੱਥੋਂ ਨਹੀਂ ਮਿਲਦੇ ਨਾ ਗਏ।
ਕਿੱਥੋਂ?
ਇੱਥੋਂ ਮਿਲ ਜਾਂਦੇ ਤੇ ਪਿੰਡੋਂ ਨਹੀਂ ਮਿਲਦੇ ਨਾ ਗਏ।
ਉਹ ਜਿੰਨੇ ਮਰਜ਼ੀ ਲੈ ਲਾ, ਗੱਲ ਕਿਹੜੀ ਕਰਦਾ। 1, 2, 3, 4, 5, 6, 7, 8, 9, 10, 11।
ਇਹਦਾ ਦੇ ਦੀਆਂ ਹੁਣ ਮੈਂ ਕਿਹਾ ਇਹਨਾਂ ਨੂੰ ਲਿਆ, ਇਹਨਾਂ ਨੂੰ ਮੋੜਨੀਆਂ ਥੋੜੀ ਹੈਗੀਆਂ। ਬਾਹਰੋਂ ਨਹੀਂ ਮਿਲਦੇ।
ਹਜ਼ਾਰ ਹਜ਼ਾਰ ਕਰਕੇ ਫੜਾ। 11 ਹੋ ਗਏ। ਇੱਕ ਤੇ ਇੱਕ 11।
ਆਹੋ।
12, 13, 14, 15, 16, 17, 18, 19, 20, 21। ਆ ਲਓ ਜੀ, ਬਾਦਲ ਕਿਆਂ ਵਾਲੀ ਸ਼ਗਨ ਸਕੀਮ ਦੇਤੀ 21,000।
ਕਿਹੜੀ?